ਹਰਮਨ ਦੇ ਪੀਜੀ ਵਿੱਚੋਂ ਬਾਹਰ ਨਿਕਲਣ ਦੇ ਕੁਝ ਪਲ ਬਾਅਦ ਹੀ ਨਵਦੀਪ ਵੀ ਉਸਦੇ ਪਿੱਛੇ-ਪਿੱਛੇ ਬਾਹਰ ਆ ਗਈ, ਪਰ ਤਦ ਤੱਕ ਹਰਮਨ ਇੱਕ ਟੈਕਸੀ ਨੂੰ ਰੁਕਵਾ ਕੇ ਕਿਸੇ ਅਣਜਾਣ ਮੰਜ਼ਿਲ ਵੱਲ ਵਧ ਚੁੱਕੀ ਸੀ। ਲੇਕਿਨ ਸਦਾ ਖਾਮੋਸ਼ ਰਹਿਣ ਵਾਲੀ ਹਰਮਨ ਵੱਲੋਂ ਅਚਾਨਕ ਮਿਲੀ ਫਿਟਕਾਰ ਨੇ ਕਿਤੇ ਨਾ ਕਿਤੇ ਨਵਦੀਪ ਨੂੰ ਅੰਦਰੋਂ ਅੰਦਰੀ ਝੰਜੋੜ ਦਿੱਤਾ ਸੀ, ਜਿਸ ਨਾਲ ਇੱਕਦਮ ਉਸਦੇ ਅੱਗੇ ਉਹ ਸਭ ਕੁਝ ਇੱਕ ਫਿਲਮ ਦੀ ਤਰ੍ਹਾਂ ਚੱਲਣ ਲੱਗਾ, ਜੋ ਸਭ ਉਸਨੇ ਹੁਣ ਤੱਕ ਆਪਣੇ ਮਾਂ-ਬਾਪ ਨੂੰ ਪਰੇਸ਼ਾਨ ਕਰਨ ਲਈ ਕੀਤਾ ਸੀ। ਹਰ ਵਕਤ ਨਸ਼ੇ ਵਿੱਚ ਤੁੰਨ ਰਹਿਣ ਵਾਲੀ ਨਵਦੀਪ ਨੂੰ ਅੱਜ ਰੋਟੀ ਤੱਕ ਵੀ ਭੁੱਲ ਗਈ ਸੀ ਤੇ ਆਪਣੇ ਆਪ ਨੂੰ ਕਮਰੇ ਅੰਦਰ ਬੰਦ ਕਰਕੇ ਉਹ ਉੱਚੀ-ਉੱਚੀ ਰੋ ਰਹੀ ਸੀ। ਹਾਲਾਂਕਿ ਉਸ ਦੀਆਂ ਬਾਕੀ ਦੋਨੋਂ ਸਹੇਲੀਆਂ ਨੇ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਬਾਅਦ ਵੀ ਕਿਸੇ ਤਰ੍ਹਾਂ ਉਸ ਨੂੰ ਇੱਕ ਰੋਟੀ ਖਵਾਈ, ਪਰ ਉਹ ਇੱਕ ਰੋਟੀ ਵੀ ਨਵਦੀਪ ਨੂੰ ਪਚ ਨਹੀਂ ਸਕੀ ਤੇ ਕੁਝ ਦੇਰ ਬਾਅਦ ਹੀ ਉਸ ਨੂੰ ਉਲਟੀ ਆ ਗਈ। ਦੇਖਦੇ ਹੀ ਦੇਖਦੇ ਨਵਦੀਪ ਦੀ ਤਬੀਅਤ ਕਾਫੀ ਬੁਰੀ ਤਰ੍ਹਾਂ ਵਿਗੜਨ ਲੱਗੀ। ਜ਼ਿਆਦਾ ਖੌਫ ਮੰਨ ਕੇ ਉਸ ਦੀ ਇੱਕ ਸਹੇਲੀ ਨੇ ਤੁਰੰਤ ਐਮਰਜੈਂਸੀ ਨੰਬਰ ਤੇ ਫੋਨ ਕਰਕੇ ਐਂਬੂਲੈਂਸ ਨੂੰ ਮੰਗਵਾਇਆ। ਨਵਦੀਪ ਪੂਰੀ ਤਰ੍ਹਾਂ ਬੇਹੋਸ਼ੀ ਦੀ ਹਾਲਤ ਵਿੱਚ ਸੀ। ਹਸਪਤਾਲ ਵਿੱਚ ਜਦ ਉਸ ਦਾ ਚੈੱਕਅਪ ਕੀਤਾ ਗਿਆ ਤਾਂ ਰਿਪੋਰਟਾਂ ਵਿੱਚ ਨਵਦੀਪ ਵੱਲੋਂ ਨਸ਼ੇ ਦੀ ਓਵਰਡੋਜ਼ ਲੈਣ ਦੀ ਗੱਲ ਸਾਹਮਣੇ ਆਈ। ਅਗਲੇ ਇੱਕ ਹਫ਼ਤੇ ਤੱਕ ਨਵਦੀਪ ਹਸਪਤਾਲ ਵਿੱਚ ਰਹੀ ਤੇ ਜਦ ਅੱਠਵੇਂ ਦਿਨ ਉਹ ਠੀਕ ਹੋਈ ਤਾਂ ਉਸਦੇ ਮੂੰਹ ਵਿੱਚੋਂ ਪਹਿਲਾ ਲਫ਼ਜ਼ ਡੈਡੀ ਨਿਕਲਿਆ। ਉਸ ਦਾ ਉਹ ਡੈਡੀ ਜਿਸ ਦੀ ਕਿ ਉਹ ਇੱਕ ਨਲਾਇਕ ਧੀ ਸਾਬਤ ਹੋਈ ਸੀ। ਪਰ ਹੁਣ ਨਵਦੀਪ ਨੂੰ ਆਪਣੀ ਹਰ ਇੱਕ ਗਲਤੀ ਦਾ ਅਹਿਸਾਸ ਹੋ ਚੁੱਕਾ ਸੀ ਤੇ ਉਹ ਜਲਦ ਤੋਂ ਜਲਦ ਇੰਡੀਆ ਜਾ ਕੇ ਆਪਣੇ ਮਾਪਿਆਂ ਕੋਲੋਂ ਮਾਫੀ ਵੀ ਮੰਗਣਾ ਚਾਹੁੰਦੀ ਸੀ। ਡਾਕਟਰ ਵੱਲੋਂ ਹਰੀ ਝੰਡੀ ਮਿਲਣ ਦੇ ਬਾਅਦ ਨਵਦੀਪ ਨੇ ਫਟਾਫਟ ਆਪਣੀ ਇੰਡੀਆ ਦੀ ਟਿਕਟ ਕਰਵਾ ਲਈ ਤੇ ਇੱਕ ਸਕਾਰਾਤਮਕ ਸੋਚ ਦੇ ਨੂੰ ਨਾਲ ਲੈ ਕੇ ਉਹ ਇੰਡੀਆ ਲਈ ਰਵਾਨਾ ਹੋ ਗਈ। ਹਾਲਾਂਕਿ ਦਿੱਲੀ ਪਹੁੰਚਣ ਦੇ ਬਾਅਦ ਵੀ ਨਵਦੀਪ ਨੇ ਆਪਣੇ ਘਰਦਿਆਂ ਨੂੰ ਫੋਨ ਨਹੀਂ ਕੀਤਾ, ਬਲਕਿ ਉਹ ਉੱਥੋਂ ਆਪਣੇ ਸ਼ਹਿਰ ਦਾ ਸਫ਼ਰ ਕਰਦੀ ਸਿੱਧਾ ਉਸ ਫੈਕਟਰੀ ਦੇ ਬਾਹਰ ਜਾ ਪਹੁੰਚੀ, ਜਿਸ ਵਿੱਚ ਉਸਦਾ ਬਾਪੂ ਨਿਰੰਜਣ ਸਿੰਘ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ। ਨਿਰੰਜਣ ਸਿੰਘ ਨੇ ਦੂਰੋਂ ਜਦ ਕਿਸੇ ਮਾਡਰਨ ਕੱਪੜਿਆਂ ਵਿੱਚ ਆਉਂਦੀ ਇੱਕ ਜਵਾਨ ਲੜਕੀ ਨੂੰ ਦੇਖਿਆ ਤਾਂ ਉਹ ਇੱਕਦਮ ਇਹ ਸੋਚਦਾ ਹੋਇਆ ਖੜ੍ਹਾ ਹੋ ਗਿਆ ਕਿ ਯਕੀਨਨ ਇਹ ਲੜਕੀ ਇਸ ਫੈਕਟਰੀ ਦੇ ਮਾਲਕ ਦੀ ਬੇਟੀ ਹੈ ਜਾਂ ਫਿਰ ਉਸ ਦੀ ਕੋਈ ਰਿਸ਼ਤੇਦਾਰ ਹੋਵੇਗੀ। ਪਰ ਨਵਦੀਪ ਨੇ ਜਲਦ ਹੀ ਉਸ ਦਾ ਇਹ ਭੁਲੇਖਾ ਦੂਰ ਕਰ ਦਿੱਤਾ ਤੇ ਆਪਣੇ ਬਾਪੂ ਦੇ ਬਿਲਕੁਲ ਕਰੀਬ ਆ ਕੇ ਉਸ ਨੂੰ ਕਿਸੇ ਬੱਚੇ ਦੀ ਤਰ੍ਹਾਂ ਲਿਪਟ ਗਈ। ਨਿਰੰਜਣ ਸਿੰਘ ਲਈ ਇਹ ਇੱਕ ਤਰ੍ਹਾਂ ਦਾ ਬਹੁਤ ਵੱਡਾ ਸਰਪ੍ਰਾਈਜ਼ ਸੀ, ਕਿਉਂਕਿ ਜਿਸ ਧੀ ਨੂੰ ਮਿਲਣ ਲਈ ਉਹ ਹਰ ਪਲ ਤੜਫਦਾ ਸੀ, ਉਸ ਦੀ ਉਹ ਧੀ ਅੱਜ ਉਸ ਦੀਆਂ ਅੱਖਾਂ ਦੇ ਸਾਹਮਣੇ ਖੜ੍ਹੀ ਸੀ। ਨਵਦੀਪ ਦਾ ਮਿਜ਼ਾਜ ਵੀ ਕਾਫੀ ਬਦਲਿਆ ਬਦਲਿਆ ਸੀ। ਉਸ ਨੇ ਤੁਰੰਤ ਆਪਣੇ ਬਾਪੂ ਅੱਗੇ ਇਹ ਸ਼ਿਕਵਾ ਜਤਾਇਆ ਕਿ ਉਹਨਾਂ ਨੂੰ ਭਲਾ ਇੰਜ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨ ਦੀ ਕੀ ਲੋੜ ਆਣ ਪਈ ਸੀ, ਜਦ ਕਿ ਉਹਨਾਂ ਦੀ ਧੀ ਕੈਨੇਡਾ ਵਿੱਚ ਰਹਿੰਦੀ ਹੈ। ਹੋਰ ਤਾਂ ਹੋਰ, ਨਵਦੀਪ ਤੁਰੰਤ ਆਪਣੇ ਬਾਪੂ ਨੂੰ ਨਾਲ ਲੈ ਕੇ ਫੈਕਟਰੀ ਦੇ ਮਾਲਕ ਕੋਲ ਅਸਤੀਫਾ ਦੇ ਕੇ ਆਈ, ਜਿਸ ਦੇ ਬਾਅਦ ਦੋਨੋਂ ਪਿਓ ਅਤੇ ਧੀ ਖੁਸ਼ੀ-ਖੁਸ਼ੀ ਘਰ ਚੱਲ ਪਏ। ਜਿਸ ਨਵਦੀਪ ਨੂੰ ਹਮੇਸ਼ਾ ਆਪਣੇ ਬਾਪੂ ਦੇ ਪੁਰਾਣੇ ਸਕੂਟਰ ਪਿੱਛੇ ਬੈਠਣ ਵਿੱਚ ਸ਼ਰਮ ਮਹਿਸੂਸ ਹੁੰਦੀ ਸੀ, ਅੱਜ ਉਹੀ ਨਵਦੀਪ ਕੈਨੇਡਾ ਤੋਂ ਵਾਪਸ ਆ ਕੇ ਆਪਣੇ ਬਾਪੂ ਨਾਲ ਸਕੂਟਰ ਤੇ ਸਫ਼ਰ ਦਾ ਭਰਪੂਰ ਆਨੰਦ ਮਾਣ ਰਹੀ ਸੀ। ਇੰਜ ਹੀ ਗੱਲਾਂ ਬਾਤਾਂ ਕਰਦੇ ਉਹ ਦੋਨੋਂ ਘਰ ਪਹੁੰਚ ਗਏ, ਜਿੱਥੇ ਪਹੁੰਚ ਨਵਦੀਪ ਨੇ ਜਾਂਦਿਆਂ ਹੀ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਲਈ। ਕੁਲਵੰਤ ਕੌਰ ਨੂੰ ਵੀ ਨਵਦੀਪ ਨੂੰ ਅਚਾਨਕ ਦੇਖ ਕਾਫੀ ਹੈਰਾਨੀ ਹੋਈ, ਕਿਉਂਕਿ ਉਸਨੇ ਤਾਂ ਕਦ ਦਾ ਆਪਣੇ ਮਨ ਨੂੰ ਸਮਝਾਇਆ ਹੋਇਆ ਸੀ ਕਿ ਨਵਦੀਪ ਹੁਣ ਕਦੇ ਵੀ ਵਾਪਸ ਨਹੀਂ ਆਵੇਗੀ। ਪਰ ਨਵਦੀਪ ਨੇ ਅਚਾਨਕ ਆ ਕੇ ਆਪਣੇ ਮਾਂ ਅਤੇ ਬਾਪੂ ਦੋਨਾਂ ਨੂੰ ਕਾਫੀ ਹੈਰਾਨ ਕਰ ਦਿੱਤਾ ਸੀ। ਕੁਝ ਰਸਮੀ ਗੱਲਾਂ ਬਾਤਾਂ ਕਰਨ ਪਿੱਛੋਂ ਨਵਦੀਪ ਨੇ ਆਪਣੇ ਮਾਂ-ਬਾਪ ਕੋਲੋਂ ਆਪਣੀਆਂ ਕੀਤੀਆਂ ਗਲਤੀਆਂ ਦੀ ਰੋਂਦਿਆਂ ਹੋਇਆਂ ਮੁਆਫੀ ਮੰਗੀ ਅਤੇ ਅੱਗੇ ਤੋਂ ਇੱਕ ਚੰਗੀ ਧੀ ਹਰ ਇੱਕ ਫਰਜ਼ ਪੂਰਾ ਕਰਨ ਦਾ ਵਾਅਦਾ ਕਰਨ ਦਾ ਵੀ ਕੀਤਾ। ਇਹ ਕਹਾਣੀ ਮਨਪ੍ਰੀਤ ਸਿੰਘ ਦੀ ਲਿਖੀ ਹੋਈ ਹੈ। ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਅੱਜ ਕੱਲ੍ਹ ਦੇ ਸਮੇਂ ਤੇ ਬਿਲਕੁਲ ਢੁਕਦੀ ਹੈ। ਇਸ ਬਾਰੇ ਜ਼ਰੂਰ ਵਿਚਾਰ ਕਰਨ ਦੀ ਲੋੜ ਹੈ ਜੀ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।